ਤਿੰਨ ਦਿਨ ਬੈਸਟ ਹੈ, ਪਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਕਹਿੰਦੇ ਨੁਕਰਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਹੈ। ਪਰ ਸਾਹਮਣੇ ਚਾਰ ਕਹਿੰਦੇ ਜਤਿੰਦਰ ਚੌਲ ਦੀ ਟੀਮ ਦੇ, ਕੁਲਵੰਤ ਸੋਨਣ ਦੀ ਟੀਮ ਦੇ ਔਰ ਚੰਨੀ ਘੁਮਾਣ ਦੀ ਟੀਮ ਦੇ ਔਰ ਸਾਡੇ ਕਹਿੰਦੇ ਕਮਲ ਮਨਜੋਤ ਨਿਊਜ਼ੀਲੈਂਡ ਵਾਲੇ ਦੀ ਟੀਮ ਦੇ।
ਧਰਮਾ ਜੀ,
ਪਰ ਇਧਰਲੇ ਪਾਸੇ ਆਹ ਖਿਡਾਰੀ ਕਹਿੰਦੇ ਬਲਵਿੰਦਰ ਸਿੰਘ ਬਿੰਦੀ ਫੱਕਰ ਝੰਡਿਆਂ ਵਾਲਾ ਤਕੜਾ ਕਬੱਡੀ ਖੇਡੇ, ਇਹ ਕਹਿੰਦੇ ਉਹਨਾਂ ਦੇ ਇਲਾਕੇ ਦਾ ਇਹ ਜਟਾਣੇ ਵਾਲਾ।
ਤੇ ਜੱਟੀਏ ਤੂੰ ਨੀ ਦੁੱਖ ਤੋੜ ਦਿੱਤੇ ਉਮਰਾਂ ਦੇ। ਦਲਵੀਰ ਹੋਰਾਂ ਨੇ, ਗੁਰਪ੍ਰੀਤ ਗੁੱਲੀ ਹੋਰਾਂ ਨੇ, ਸਰਪੰਚ ਸੰਦੀਪ ਸਾਵਰੇ ਹੋਰਾਂ ਨੇ ਅੱਜ ਸਾਰੇ ਰਿਕਾਰਡ ਤੋੜ ਦਿੱਤੇ ਨੇ ਦੇਧਨਾਂ ਦੇ ਵਿੱਚ।
ਸਾਰੇ ਰਿਕਾਰਡ ਤੋੜ ਦਿੱਤੇ ਨੇ। ਸਿੱਪੀ ਗਿੱਲ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ ਦਿਲਪ੍ਰੀਤ ਸਿੰਘ ਜੀ ਗਿੱਲ ਸਾਹਿਬ ਵੱਲੋਂ, ਸੁਨੀਲ ਜਿੰਦਲ ਜੀ ਵੱਲੋਂ, ਕੁਲਦੀਪ ਸਿੰਘ ਜੀ ਸੰਧ ਸਾਹਿਬ ਵੱਲੋਂ। ਹਾਂਜੀ ਧਰਮਾ ਜੀ।
ਵਾਹ ਜੀ ਵਾਹ।
ਓ ਬੱਲੇ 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 ਬੱਲੇ, ਲੇਵੇ ਵਾਲਾ, ਲੇਵੇ ਵਾਲਾ,
ਪਰ ਇਧਰਲੇ ਪਾਸੇ ਓ ਵਿਕਾਸ, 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 ਓ ਵਿਕਾਸ
ਲੇਵੇ ਵਾਲਾ ਧਰਮਾ ਜੀ ਆ ਜੱਫੇ ਦਾ ਡਾਕਟਰ।
ਸਾਹਿਬ ਉਹਨਾਂ ਦੇ ਨਾਲ ਜਸਵੀਰ ਕੁਦਰੇ ਜੀ ਸਨਮਾਨ ਦੇ ਰਹੇ ਆ, ਦਲਵੀਰ ਗਿੱਲ ਜੀ। ਹਾਂਜੀ ਭਾਈ ਜੀ।
ਲਓ ਰੇਡ ਪੈ ਰਹੀ ਹੈ
ਜੀ, ਬਹੁਤ ਬਹੁਤ ਧੰਨਵਾਦ। ਤੇ ਇਧਰੋਂ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਨੁਕਰੇ ਦੀ ਹੈ, ਪਰ ਦੂਸਰੇ ਪਾਸੇ ਕਹਿੰਦੇ ਜ਼ਿਲ੍ਹਾ ਮਾਨਸਾ ਦਾ ਉਹ ਜਿਹਨੇ ਵੱਡੇ ਵੱਡੇ ਫਨਕਾਰਾਂ ਨੂੰ ਜਨਮ ਦਿੱਤਾ, ਇਹ ਹੱਕ ਮਾਰੀਆ ਜੱਗੂ, ਅੱਜ ਪਤਾ ਲੱਗੂ ਓ ਰੇਡਰ ਰਹੂ ਕਿ ਭੱਜੂ, ਰੇਡਰ ਰਹੂ ਕਿ ਭੱਜੂ ਓਏ ਤੇ
ਜੱਗੂ ਹੋਰਾਂ ਦਾ, ਜੱਟ ਹੋਰਾਂ ਦਾ ਵੱਡਾ ਯੋਗਦਾਨ ਹੈ ਇਸ ਕਬੱਡੀ ਕੱਪ ਦੇ ਲਈ।
ਵਾਹ ਜੀ ਵਾਹ।
ਜੈਲੇ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਰੇਡ ਪਾਉਣ ਦੇ ਵਾਸਤੇ ਬਾਗੀ ਦਾ ਪੇਂਡੂ ਪਰਮਜੀਤਪੁਰੀਆ ਘੋੜਾ ਇਸ ਸਮੇਂ ਕਪੂਰਥਲੀਆ ਕੇ ਵੱਲ ਭੱਜਿਆ ਹੋਇਆ ਹੈ। ਭੁੱਲਣ ਵਾਲਾ ਕਰਮੀ ਹੈ ਆ, ਕਹਿੰਦੇ ਭੁੱਲਣ ਵਾਲਾ ਕਰਮੀ ਹੈ। ਇਹ ਕਹਿੰਦੇ ਰੋਸ਼ਨ ਦਾ ਪੁੱਤ ਹੈ, ਇਹ ਕੈਨੇਡਾ ਖੇਡ ਆਇਆ।
ਆਓ
ਉਹ ਭੁੱਲਣ ਵਾਲੇ ਕਰਮੀ ਦਾ ਮੁਕਾਬਲਾ ਹੋਇਆ ਹੋਇਆ ਹੈ। ਇੱਕ ਪਾਸੇ ਘੋੜਾ, ਦੂਜੇ ਪਾਸੇ ਕਰਮੀ। ਉਹ ਮੁਕਾਬਲਾ ਸਿਰੇ
ਏ ਓ ਕਰਮੀ ਨੇ ਮੈਂ ਕਿ ਕਬੱਡੀ ਦਾ ਸਵਾਦ ਓਏ ਦਿਲੋਂ ਆ ਰਿਹਾ, ਦਿਲੋਂ ਆ ਰਿਹਾ, ਪਰ ਇਧਰਲੇ ਪਾਸੇ ਆਓ ਨੁਕਰਾ, ਨੁਕਰਾ।
ਡਾਕਟਰ ਮੱਘਰ ਸਿਹਾਲ ਵੀ ਜਦੋਂ ਕਰਦਾ।
ਜੇ ਮੀਰੀ ਪੀਰੀ ਪਲੱਸ ਪ੍ਰਧਾਨ ਗੁਰਮੇਲ ਸਿੱਧਵਾਂ ਟੀਮ ਜਿੱਤਦੀ ਹੈ ਤਾਂ ਇਕਵੰਜਾ ਸੌ ਦੇ ਵੱਡੇ ਮਾਣ ਹੋਣਗੇ ਤੇ ਡਾਕਟਰ ਮੱਘਰ ਸਿਆਲ ਵੱਲੋਂ ਵੀ। ਪਰ ਉਧਰਲੇ ਪਾਸੇ ਇੱਕ ਪਾਸੇ ਇੱਕ ਪਾਸੇ ਕੱਚਣ, ਓਏ ਕੱਚਣ, ਤੇ ਦੂਸਰੇ ਪਾਸੇ ਇਹ ਕਹਿੰਦੇ ਏਕਮ ਏਕਮ ਏਕਮ।
ਉਹ ਬੱਲੇ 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 ਬੱਲੇ, ਗੱਜਣ ਏਕਮ ਏਕਮ
ਸਤਿ ਸ਼੍ਰੀ ਅਕਾਲ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਕਿਆ ਕੀ ਹਾਲ ਚਾਲ ਹੈ? ਅੱਜ ਬੱਲੇ ਬੱਲੇ ਹੈ ਲੈ ਵੀ ਮੇਜਰ ਨਿੱਕਾ ਖਜ਼ਾਨਚੀ, ਉਹ ਜਿਵੇਂ ਤੂੰ ਟਰਾਲੀਆਂ ਦੇ ਜੋੜ ਲਾਉਣਾ, ਅੱਜ ਮੁੰਡੇ ਏਦਾਂ ਜੋੜ ਲਾਈ ਜਾਂਦੇ ਨੇ, ਏਦਾਂ ਜੋੜ ਲਾਈ ਜਾਂਦੇ ਨੇ। ਓਏ ਹੱਕ ਵਾਲੀਆ, ਹੱਕ ਵਾਲੀਆ, ਹੱਕ ਵਾਲੀਆ।
ਜੋਰ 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 ਜੋਰ।
ਏ ਗੋ ਗੋ ਖੇਡਿਆ ਜਾਣਾ। ਉਧਰੋਂ ਡਾਕਟਰ ਮੱਕਰ ਸਿਆਲ ਦੀ, ਜੈਲਾ ਧੂਰਕੋਟ ਦੀ ਨੰਦਨ ਜੀ ਕਹਿੰਦੇ ਜੇ ਮੀਰੀ ਪੀਰੀ ਪਲੱਸ ਉਹ ਚੜਵੇ ਦੀ ਟੀਮ ਜਿੱਤਦੀ ਹੈ ਤੇ ਕਹਿੰਦੇ ਬਲਦੇਵ ਪ੍ਰਧਾਨ ਹੋਰੀ ਕਹਿੰਦੇ ਇਕਵੰਜਾ ਸੌ ਦੇਵਾਂਗੇ, ਉਹ ਇਕਵੰਜਾ ਸੌ ਦੇਵਾਂਗੇ।
ਓ ਬੱਲੇ ਬੱਲੇ, ਬਿੰਦਰ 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 ਬਾਹਮਣੀ ਵਾਲੇ ਦਾ ਬਿੰਦਰ ਬਿੰਦਰ। ਪ੍ਰਧਾਨ ਗੁਰਦੇਵ ਸਿੰਘ ਨੇ ਆਖਰੀ ਟਾਈਮ ਇਹਨੂੰ ਇੰਗਲੈਂਡ ਭੇਜਿਆ। ਅੰਕਸ ਨੁਕਰਾ ਕਬੱਡੀ ਪਾ ਰਿਹਾ ਹੈ। ਮਨਿੰਦਰ ਚੱਕੀ ਤਿਆਰ ਹੈ, ਕੁਲਵੀਰ ਗਟਾਣਾ, ਸ਼ਰਨਾ ਡੱਗੋ ਵਾਲਾ ਉਧਰਲੇ ਪਾਸੇ, ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ। ਕੀ ਬਾਤ ਹੈ!
ਓ ਕੀ ਬਾਤ ਹੈ, ਕੀ ਬਾਤ ਹੈ, ਕੀ।
ਘਰਾਚੋਂ ਵਾਲਾ ਅੱਗੇ ਵੱਲ ਵਧਿਆ ਹੋਇਆ ਹੈ ਕਿ ਮੇਲਣੇ ਘਰਾਚੋਂ ਸਾਡਾ ਮੇਲੇ ਵਾਲਾ ਪਿੰਡ ਨਹੀਂ, ਤੇਰੇ ਨਾਲ ਨੱਚਣਾ ਤੇ ਰਹੀ ਸਾਡੀ ਹਿੰਡਰੀ। ਵਿਕਾਸ ਲੇਵੇ ਵਾਲਾ ਇੱਕ ਪਾਸੇ, ਦੂਜੇ ਪਾਸੇ ਆਹ ਸੈਂਤੀ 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 ਤੇ ਵਿਕਾਸ, ਸੈਂਤੀ ਤੇ ਵਿਕਾਸ।
ਏ ਬੱਲੇ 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 ਬੱਲੇ।
ਔਰ ਡਿਵੈਲਪਮੈਂਟ ਹੋ ਗਈ, ਔਰ ਡਿਵੈਲਪਮੈਂਟ ਹੋ ਗਈ, ਔਰ ਡਿਵੈਲਪਮੈਂਟ ਹੋ ਗਈ ਕਬੱਡੀ ਦੇ ਵਿੱਚ ਡਿਵੈਲਪਮੈਂਟ ਹੋ ਗਈ।
ਆਹ ਵਿਕਾਸ ਹੋ ਗਿਆ, ਵਿਕਾਸ ਵਿਕਾਸ ਹੋ ਗਿਆ, ਵਿਕਾਸ।
ਵਿਕਾਸ
ਓਏ ਕੰਮ ਜੰਤਰ ਮੰਤਰ ਆਉਂਦੇ ਨਹੀਂ, ਇੱਥੇ ਚੱਲਦਾ ਹਿੱਕ ਦਾ ਜ਼ੋਰ।
ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਹੈ ਰਤਬਾ ਮੂਸੇ ਵਾਲੇ ਦਾ। ਇੱਕ ਪਾਸੇ ਗਿੰਦੀ ਔਰ ਦੂਜੇ ਪਾਸੇ ਅੰਬਾ, ਔਰ ਸੁਰ ਸਿੰਘ ਦੀ ਧਰਤੀ ਉਹ ਪੁੱਠੀ ਪਈ ਹੋਈ ਹੈ, ਔਰ ਰੱਬ ਕਿਸੇ ਦੀ ਪੁੱਠੀ ਨਾ ਪਾਵੇ। ਪੁੱਠੀ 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 ਪੁੱਠੀ।
ਏ ਵਾਹ ਜੀ ਵਾਹ, ਕੀ ਬਾਤ ਹੈ, ਹੌਸਲਾ ਦੇਣਾ ਬਣਦਾ ਮੁੰਡੇ ਨੂੰ।
ਉਹ ਵੀ ਟੀਮਾਂ ਤਿਆਰ ਰਹਿਣ ਅਗਲੇ ਮੈਚਾਂ ਦੇ ਲਈ। Malwa club Bholewal, Malwa club Europe ਤੇ ਸ਼੍ਰੀ ਅਨੰਦਪੁਰ ਸਾਹਿਬ ਭੋਲੇਵਾਲ ਸਿਹਾਲ ਅਗਲਾ ਮੈਚ ਹੋਵੇਗਾ। ਵਿਕਾਸ ਲੇਵੇ ਵਾਲਾ, ਇਹ ਵੀ ਛੱਤੀ ਦਾ ਮਾਰਦਾ ਹੈ, ਇਹਦਾ ਬਾਹ ਬੰਨਣ ਦਾ ਸਟਾਈਲ ਬਹੁਤ ਵਧੀਆ ਹੈ। ਇਹ ਕਾਂਗਰੀ ਦੇ ਸਿਕੰਦਰ ਵਾਂਗੂ ਬਾਹ ਬੰਨਦਾ ਹੈ। ਇਹ ਵਿਕਾਸ ਹੈ ਲੇਵੇ ਵਾਲਾ, ਲੇਵੇ ਵਾਲਾ, ਲੇਵੇ ਵਾਲਾ, ਲੇਵੇ ਵਾਲਾ।
ਆਓ ਬੱਲੇ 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 ਦਲਵੀਰ ਗਿੱਲ ਜੀ, ਸੰਦੀਪ ਸਾਵਰਾ ਜੀ।